ਆਪ ਜੀ ਦੇ ਨਾਲ ਅੱਜ ਮੇਰਾ ਮਨ ਹੈ ਕਿ ਆਪ ਜੀ ਨਾਲ ਇਤਿਹਾਸ ਦੀ ਗੱਲ ਸਾਂਝੀ ਕੀਤੀ ਜਾਵੇ ਕੋਈ ਨਾ ਕੋਈ। ਆਪਾਂ ਦੇਖਾਂਗੇ ਸਿੱਖਾਂ ਦਾ ਤੇ ਦਾਸਾਂ ਦਾ ਜਿਹੜਾ ਇਤਿਹਾਸ ਆ, ਦਾਸ ਤੇ ਜਿਹੜਾ ਸਿੱਖ ਦਾ ਇਤਿਹਾਸ ਆ, ਹਨਾ। ਦਾਸਾਂ ਦੇ ਘਰਾਂ ਦੇ ਵਿੱਚ ਸਿੰਘ ਨਾਮ ਕਦੋਂ ਰੱਖੇ ਜਾਂਦੇ ਸੀ? ਇੱਕ ਅਲਵਰ ਸ਼ਹਿਰ ਆ, ਜਿੱਥੇ ਭਗਵਾਨ ਦਾਸ ਨੇ ਆਪਣੇ ਪੁੱਤਰ ਦੇ ਜਨਮ ਦਿਨ ਤੇ ਕਹਿ ਲਓ ਜਾਂ ਵਿਆਹ ਤੇ ਕਹਿ ਲਓ, ਆਪਣੇ ਪੁੱਤਰ ਨੂੰ ਕਿਲਾ ਦਿੱਤਾ। ਔਰ ਉਸ ਪੁੱਤਰ ਦਾ ਨਾਮ ਕੀ ਸੀ? ਮਾਧੋ ਸਿੰਘ। ਮਾਧੋ ਸਿੰਘ, ਮੈਂ ਨਹੀਂ ਕਹਿ ਰਿਹਾ, ਇਤਿਹਾਸ ਕਹਿ ਰਿਹਾ। ਔਰ ਉਸ ਇਤਿਹਾਸ ਨੂੰ, ਦਾਸਾਂ ਦੇ ਇਤਿਹਾਸ ਨੂੰ ਖਤਮ ਕਰਨ ਦੇ ਵਿੱਚ ਕਿਹੜੇ-ਕਿਹੜੇ ਲੋਕਾਂ ਦਾ ਹੱਥ ਆ, ਨੋਟ ਕਰਿਓ। ਜਿਹੜਾ ਬ੍ਰਾਹਮਣ ਆ, ਉਹ ਕਿਤਾਬੀ ਕੀੜਾ ਆ। ਬ੍ਰਾਹਮਣ ਮੀਨਿੰਗ ਜਿਹੜਾ ਮਨੁੱਖਾਂ ਦੇ ਵਿੱਚ ਵਰਨ ਵੰਡ ਬਣਾ ਕੇ ਰੱਖਦਾ, ਮਨੁੱਖਾਂ ਦੇ ਵਿੱਚ ਪਾੜਾ ਪਾ ਕੇ ਰੱਖਦਾ, ਮਨੁੱਖਾਂ ਨੂੰ ਊਚ ਨੀਚ ਦੱਸਦਾ, ਉਹਨੂੰ ਕਹਿੰਦੇ ਨੇ ਬ੍ਰਾਹਮਣ। ਉਹ ਬੜਾ ਤੇਜ਼ ਆ। ਇਹ ਜਿਹੜਾ ਦਾਸਾਂ ਦਾ ਇਤਿਹਾਸ ਆ, ਜਿਹੜਾ ਦਾਸਾਂ ਦਾ ਇਤਿਹਾਸ ਆ, ਜਿਹੜੇ ਆਪਾਂ 52 ਰਾਜਿਆਂ ਦੀ ਗੱਲ ਕਰਦੇ ਆ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 52 ਰਾਜੇ ਸੇਵਕ ਹੋਏ ਨੇ। ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਕਬੀਰ ਜੀ, ਸਤਿਗੁਰੂ ਨਾਮਦੇਵ ਜੀ, ਸਤਿਗੁਰੂ ਸਤਨਾ ਜੀ, ਸਤਿਗੁਰੂ ਸੈਨ ਜੀ, ਜਿਨ੍ਹਾਂ ਦਾ ਸਤਿਗੁਰੂ ਰਵਿਦਾਸ ਮਹਾਰਾਜ ਨੇ ਆਪਣੀ ਬਾਣੀ ਦੇ ਵਿੱਚ ਆਪ ਜ਼ਿਕਰ ਕੀਤਾ ਹੋਇਆ। ਦੂਜੇ ਨੇ ਕਿਸੇ ਨੇ ਕੀਤਾ ਨਾ, ਗੁਰੂ ਸਾਹਿਬ ਨੇ ਆਪਣੇ ਹੱਥਾਂ ਨਾਲ ਜ਼ਿਕਰ ਕੀਤਾ ਹੋਇਆ ਕਿ ਆਹ ਲੋਕ ਮੇਰੇ ਨਾਲ, ਆਹ ਮੇਰੇ ਨਾਲ ਮੇਰੇ ਸਮਕਾਲੀ। ਔਰ ਉਹ ਜਿਹੜਾ ਜ਼ਿਕਰ ਕੀਤਾ ਹੋਇਆ, ਹੁਣ ਆਪਾਂ ਦੇਖਾਂਗੇ ਵੀ ਗੁਰੂ ਨਾਨਕ ਸਾਹਿਬ ਤੋਂ ਜਿਹੜਾ ਪਹਿਲਾ ਇਤਿਹਾਸ ਆ, ਉਹ ਜਿਹੜੇ ਇਹ ਵੱਡੀਆਂ ਵੱਡੀਆਂ ਢੁੱਠਾਂ ਵਾਲੇ ਆ, ਕਹਿ ਲਓ ਕਿ ਸ਼੍ਰੋਮਣੀ ਕਮੇਟੀ ਵਾਲੇ, ਇਹਨਾਂ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਕਦੀ ਨਹੀਂ ਲੱਭਣ ਦੀ ਕੋਸ਼ਿਸ਼ ਕੀਤੀ ਗੁਰੂ ਨਾਨਕ ਤੋਂ ਪਹਿਲਾਂ। ਅੱਛਾ, ਕਿਉਂ ਨਹੀਂ ਕੀਤੀ, ਇਹ ਤੁਸੀਂ ਸੋਚਣਾ। ਮੈਂ ਆਪਣੀ ਗੱਲ ਦੱਸ ਰਿਹਾ ਜੀ, ਮੈਨੂੰ ਇਸ ਤਰ੍ਹਾਂ ਲੱਗ ਰਿਹਾ, ਠੀਕ ਹੈ। ਪਹਿਲਾਂ ਤੁਸੀਂ ਆਹ ਵੀਡੀਓ ਸੁਣ ਲਓ, ਕਿਉਂਕਿ ਮੈਂ ਨਹੀਂ ਕਹਿ ਰਿਹਾ, ਗੂਗਲ ਦੇ ਉੱਤੇ ਚੜ੍ਹੀ ਹੋਈ ਆ, ਠੀਕ ਹੈ। ਇਹ ਜਿਹੜੇ ਲੋਕ ਆ, ਕਿਸ ਤਰ੍ਹਾਂ ਇਤਿਹਾਸ ਨੂੰ ਬਦਲਦੇ ਨੇ, ਧਿਆਨ ਕਰਿਓ। ਇਹਨੂੰ ਪਹਿਲਾਂ ਸੁਣ ਲਓ, ਸੁਣਨ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ।
भास्कर के मुताबिक क्या है इस किले का इतिहास? ये किला राजस्थान के अलवर जिले में स्थित है। भानगढ़ के पुराने कस्बे की स्थापना 16वीं शताब्दी में तत्कालीन आमेर के शासक राजा भगवान दास ने की, जिसे बाद में मानसिंह के भाई माधो सिंह की रियासत की राजधानी बना दिया गया। माधो सिंह मुगल सम्राट अकबर के दरबार में दीवान थे।
ਔਰ ਸੁਣ ਲਈ ਤੁਸੀਂ ਵੀਡੀਓ ਹੁਣ ਧਿਆਨ ਨਾਲ, ਠੀਕ ਹੈ ਜੀ। ਹੁਣ ਤੁਸੀਂ ਵੀਡੀਓ ਧਿਆਨ ਨਾਲ ਸੁਣੀ ਆ, ਇਹ ਕੀ ਕਹਿ ਰਹੇ ਨੇ ਔਰ ਇਤਿਹਾਸ ਨੂੰ ਬਦਲ ਕਿੱਦਾਂ ਰਹੇ ਆ। ਜਿਹੜਾ ਭਗਵਾਨ ਦਾਸ ਆ, ਭਗਵਾਨ ਦਾਸ ਦਾ ਪੁੱਤਰ ਮਾਧੋ ਦਾਸ ਆ, ਮਾਧੋ ਸਿੰਘ ਆ, ਉਸ ਵੇਲੇ 1583, 1583, 1530, 1570, 15, ਇਹ ਸਾਰੇ ਜਿਹੜੇ ਸਮਾਂ ਆ, ਇਹ ਸਾਰਾ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਉੱਤੇ ਲੋਕ ਕੰਮ ਕਰ ਰਹੇ ਸੀ। ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਨਾਲ ਜੁੜੇ ਹੋਏ ਸੀ। ਉਹਨਾਂ ਦੇ ਘਰਾਂ ਦੇ ਵਿੱਚ ਨਾਮ ਦਾਸ, ਦਾਸ ਰਾਜੇ, ਭਗਵਾਨ ਦਾਸ ਦਾ ਕਿਲਾ, ਜਿਹਨੂੰ ਅੱਜ ਭੂਤਾਂ ਵਾਲੇ ਕਿਲੇ ਦੇ ਨਾਲ ਜਾਣਿਆ ਜਾਂਦਾ, ਔਰ ਅਲਵਰ ਸ਼ਹਿਰ ਦੇ ਵਿੱਚ ਉਹ ਕਿਲਾ ਆ। ਕਿਉਂ ਭੂਤਾਂ ਵਾਲਾ ਕਿਲਾ? ਹਾਲੇ ਕਿ ਗੌਰਮੈਂਟ ਕਾਨੂੰਨ ਇਹਨੂੰ, ਇਸ ਕਿਲੇ ਨੂੰ ਨਹੀਂ, ਇਹ ਭੂਤਾਂ ਨੂੰ ਨਹੀਂ ਮੰਨਦਾ, ਪਰ ਗੌਰਮੈਂਟ ਨੇ ਵੀ ਮੋਹਰ ਲਾਤੀ। ਅੱਛਾ, ਕਾਨੂੰਨ ਕਿਹਦਾ ਹੈ? ਗੌਰਮੈਂਟ ਕਿਹਨਾਂ ਦੀ ਹੈ? ਕਿਉਂ ਆ ਗੌਰਮੈਂਟ ਆ? ਕਿਉਂਕਿ ਜੇ ਉਹ ਦਾਸਾਂ ਦਾ ਕਿਲਾ ਸਾਹਮਣੇ ਆ ਗਿਆ, ਉਹਦੇ ਨਾਲ ਦਾਸਾਂ ਦੇ ਘਰਾਂ ਦੇ ਵਿੱਚ ਸਿੰਘ ਨਾਮ ਰੱਖੇ ਜਾਂਦੇ ਸੀ। ਜੇ ਉਹ ਕਿਲਾ ਖੁੱਲਾ ਰਹਿੰਦਾ ਆ, ਉਹਦਾ ਇਤਿਹਾਸ ਲੋਕਾਂ ਦੇ ਦਿਮਾਗ 'ਚ ਪੈਣਾ ਆ, ਦਾਸ ਤੇ ਸਿੰਘ, ਲੋਕਾਂ ਨੂੰ ਪਤਾ ਲੱਗ ਜਾਣਾ, ਯਾਰ ਇਹ ਤਾਂ 1500, 1530, 1585, 1535, 1600 ਦੇ ਵਿੱਚ ਵਿੱਚ ਆ। ਜਿਹੜਾ ਸਿੰਘ ਨਾਮ ਦਿੱਤਾ ਗੁਰੂ ਗੋਬਿੰਦ ਸਿੰਘ ਜੀ ਨੇ, ਇਹ ਤਾਂ 1699 ਚ ਦਿੱਤਾ। ਇਹਦਾ ਮਤਲਬ ਉਦੋਂ ਪਹਿਲਾਂ ਵੀ ਦਾਸਾਂ ਦੀ ਬਾਣੀ ਪਹਿਲਾਂ ਵੀ ਚੱਲਦੀ ਸੀ, ਦਾਸਾਂ ਦੇ ਘਰਾਂ ਦੇ ਵਿੱਚ ਪਹਿਲਾਂ ਵੀ ਸਿੰਘ ਸੀ। ਔਰ ਇਸ ਇਤਿਹਾਸ ਨੂੰ ਖਤਮ ਕਰਨ ਵਾਸਤੇ ਕਿਹਨਾਂ ਲੋਕਾਂ ਨੂੰ ਮੋਹਰਾ ਬਣਾਇਆ ਗਿਆ? ਪੰਜਾਬ ਦੇ ਵਿੱਚ ਜਿੱਥੇ ਬਾਣੀ ਸੀ, ਜਿਸ ਬਾਣੀ ਦੇ ਵਿੱਚੋਂ ਸਿੰਘ ਨਾਮ ਆਉਂਦਾ, ਕਬੀਰ ਸਾਹਿਬ ਦੀ ਬਾਣੀ ਚੋਂ ਸਿੰਘ ਨਾਮ ਆਉਂਦਾ, ਕਿਉਂਕਿ ਕਬੀਰ ਸਾਹਿਬ ਦੀ ਜਿਹੜੀ ਬਾਣੀ ਆ, ਸਤਿਗੁਰੂ ਰਵਿਦਾਸ ਮਹਾਰਾਜ ਜੀ, ਕਬੀਰ ਜੀ, ਨਾਮਦੇਵ ਜੀ, ਸਤਨਾ ਜੀ, ਸੈਨ ਜੀ, ਇਹਨਾਂ ਨੇ ਸਾਰਿਆਂ ਨੇ ਅੰਦਰ ਲਿਖਿਆ ਹੋਇਆ ਬਾਣੀ ਦਾ, ਕੋਲੋਂ ਨਹੀਂ ਕਹਿ ਰਿਹਾ। ਤੀਨ ਤਣੇ ਰਵਿਦਾਸ ਦਾਸਨ ਦਾਸਾ। ਫੇਰ ਸੁਣ ਲਓ ਧਿਆਨ ਦੇ ਨਾਲ, ਤਿੰਨ ਤਣਿਆਂ ਦਾ ਮਤਲਬ ਸਮਝਦੇ ਆ? ਸਤਿਗੁਰ ਕਬੀਰ ਜੀ, ਸਤਿਗੁਰ ਰਵਿਦਾਸ ਮਹਾਰਾਜ ਜੀ, ਸਤਿਗੁਰ ਨਾਮਦੇਵ ਜੀ। ਦਾਸ ਰਵਿਦਾਸ ਮਹਾਰਾਜ ਜੀ ਉਹਨਾਂ ਦੇ ਦਾਸ ਸੀ ਤੇ ਉਹਨਾਂ ਦੇ ਦਾਸ ਸੀ। ਇਹ ਸਾਰਾ ਜਿਹੜਾ ਸਿਸਟਮ ਆ, ਗੁਰੂ ਸਾਹਿਬ ਨੇ ਅੰਦਰ ਲਿਖਿਆ ਹੋਇਆ ਬਾਣੀ ਦੇ ਵਿੱਚ। ਪਤਾ ਸੀ ਗੁਰੂ ਸਾਹਿਬ ਨੂੰ ਕਿ ਇਹਨਾਂ ਨੇ ਬੇਈਮਾਨੀਆਂ ਕਰਨੋਂ ਨਹੀਂ ਹਟਣਾ। ਔਰ ਦਾਸਾਂ ਦੇ ਘਰ ਸਿੰਘ ਨਾਮ ਰੱਖੇ ਜਾਂਦੇ ਸੀ ਰਾਜਿਆਂ ਦੇ। ਔਰ ਇਹ ਜਿਹੜੀ ਤੁਸੀਂ ਵੀਡੀਓ ਸੁਣ ਕੇ ਹਟੇ ਆ, ਇਹਦੇ ਵਿੱਚ ਕਹਿ ਰਹੇ ਆ ਕਿ ਜਿਹੜਾ ਅਕਬਰ ਸੀ, ਅਕਬਰ ਦੇ ਰਾਜ ਦੇ ਵਿੱਚ ਨੌਕਰੀ ਕਰਦਾ ਸੀ ਭਗਵਾਨ ਦਾਸ ਦਾ ਪੁੱਤਰ, ਭਗਵਾਨ ਦਾਸ ਦਾ ਪੁੱਤਰ ਨੌਕਰੀ ਕਰਦਾ ਸੀ ਮਾਧੋ ਸਿੰਘ। ਇਹ ਤੁਹਾਡੇ ਪੁਰਖਿਆਂ ਦਾ ਇਤਿਹਾਸ ਉਹਨਾਂ ਨੂੰ ਭੂਤਾਂ ਵਾਲਾ ਕਿਲ੍ਹਾ ਬਣਾਤਾ। ਸਮਝ ਆ ਰਹੀ ਹੈ ਕਿ ਉੱਥੇ ਜਾ ਨਾ ਸਕੇ। ਔਰ ਇਹ ਨਾਲ ਜਿਹੜਾ ਪੰਜਾਬ ਦੇ ਵਿੱਚ ਆ, ਹੁਣ ਜਿਹੜੇ ਸ਼੍ਰੋਮਣੀ ਕਮੇਟੀ ਵਾਲੇ, ਇਹਨਾਂ ਨੇ ਸਾਰਾ ਇਤਿਹਾਸ ਲੱਭਣਾ ਸੀ। ਸਤਿਗੁਰ ਕਬੀਰ ਜੀ ਨੇ ਪਹਿਲਾਂ ਕੀ ਕੀਤਾ ਹੋਇਆ, ਸਤਿਗੁਰ ਨਾਮਦੇਵ ਜੀ ਨੇ ਕੀ ਕੀਤਾ ਹੋਇਆ ਪਹਿਲਾਂ, ਸੈਨ ਜੀ ਨੇ ਕੀ ਕੀਤਾ ਹੋਇਆ, ਸਧਨਾ ਜੀ ਨੇ ਕੀ ਕੀਤਾ ਹੋਇਆ। ਇਹਨਾਂ ਸਾਰਿਆਂ ਨੇ, ਬੇਈਮਾਨਾਂ ਨੇ, ਤਕੜੇ ਬੇਈਮਾਨ ਜਿਹਨੂੰ ਕਹਿੰਦੇ, ਤਕੜੇ ਚੋਟੀ ਦੇ ਬੇਈਮਾਨ। ਚੋਟੀ ਬੇਈਮਾਨ ਸਮਝਦੇ ਕੀ ਹੁੰਦਾ? ਬੇਈਮਾਨ ਹੁੰਦਾ ਆ ਕਿ ਦੂਜੇ ਜਿਹੜੇ, ਜਿਨ੍ਹਾਂ ਨੇ ਕੰਮ ਕੀਤਾ ਹੋਇਆ ਸਿੱਖੀ ਤੇ, ਜਿਨ੍ਹਾਂ ਨੇ ਸਿੱਖ ਸੋਚ ਪ੍ਰਗਟ ਕੀਤੀ, ਜਿਨ੍ਹਾਂ ਨੇ ਸਿੱਖ ਸੋਚ ਦੇ ਨਾਲ ਰਾਜਿਆਂ ਦਾ ਮਾਈਂਡ ਚੇਂਜ ਕਰ ਦਿੱਤੇ, ਜਿਹੜੇ ਰਾਜੇ ਗੁਲਾਮ ਸੀ ਬ੍ਰਾਹਮਣ ਦੇ, ਉਹਨਾਂ ਨੂੰ ਗੁਲਾਮੀ ਤੋਂ ਛੁਡਾ ਦਿੱਤਾ। 52 ਅੱਖਰੀ ਗੁਰੂ ਗ੍ਰੰਥ ਸਾਹਿਬ ਤੇ ਲਿਖੀ ਹੋਈ ਆ। ਪਰ ਇਹਨਾਂ ਲੋਕਾਂ ਨੇ ਬਹੁਤ ਵੱਡੀ ਬੇਈਮਾਨੀ ਕੀਤੀ ਆ। ਇਹਨਾਂ ਨੇ ਗੁਰੂ ਨਾਨਕ ਦਾ ਜਿਹੜਾ ਮਰਜ਼ੀ ਇਤਿਹਾਸ ਪੁੱਛ ਲਓ ਇਹਨਾਂ ਕੋਲੋਂ। ਇਹਨਾਂ ਨੂੰ ਪੁੱਛੋ ਵੀ ਕਬੀਰ ਸਾਹਿਬ ਦਾ ਕੀ ਇਤਿਹਾਸ ਹੈ, ਕੋਈ ਪਤਾ ਨਹੀਂ। ਕਬੀਰ ਸਾਹਿਬ ਬਾਰੇ ਜੋ ਬ੍ਰਾਹਮਣ ਨੇ ਲਿਖਿਆ, ਉਹ ਇਹਨਾਂ ਕੋਲ ਜਿੰਨਾ ਮਰਜ਼ੀ ਸੁਣ ਲਓ। ਵੀ ਕਬੀਰ ਸਾਹਿਬ ਇੱਕ ਬ੍ਰਾਹਮਣੀ ਦੇ ਘਰ ਜਨਮ ਹੋਇਆ, ਉਹ ਬ੍ਰਾਹਮਣੀ ਜਾਣੀ ਕਿ ਕਹਿਣ ਦਾ ਮਤਲਬ ਬਾਹਰ ਸੁੱਟ ਗਈ ਕਿ ਮੇਰੇ ਘਰ ਦੇ ਵਿੱਚ ਮੇਰਾ ਬਟੂਆ, ਹਨਾ, ਰਾਮ ਦੇ ਨਾਲ ਲੜ ਲੱਗ ਗਿਆ, ਵਿਗਾੜਤਾ ਮੇਰਾ ਬਟੂਆ। ਕਬੀਰ ਸਾਹਿਬ ਦੀ ਮਾਂ ਕਹਿ ਰਹੀ ਆ। ਇਹਨਾਂ ਨੂੰ ਪੁੱਛ ਕੇ ਦੇਖ ਲਓ, ਗੁਰੂ ਨਾਨਕ ਦਾ ਜਿਹੜਾ ਮਰਜ਼ੀ ਇਹਨੂੰ ਗੱਲ ਪੁੱਛ ਲਓ, ਗੁਰੂ ਗੋਬਿੰਦ ਸਿੰਘ ਜਿਹੜੀ ਮਰਜ਼ੀ ਪੁੱਛ ਲਓ, ਸਾਰਾ ਹੀ ਪਤਾ। ਨਾ ਇਹਨਾਂ ਨੂੰ ਕਬੀਰ ਦਾ ਪਤਾ, ਨਾ ਨਾਮਦੇਵ ਦਾ ਪਤਾ, ਨਾ ਸਧਨਾ ਜੀ ਦਾ, ਨਾ ਸੈਨ ਜੀ ਦਾ, ਨਾ ਰਵਿਦਾਸ ਦਾ, ਕੋਈ ਨਹੀਂ ਪਤਾ ਇਹਨਾਂ ਨੂੰ। ਅੱਛਾ, ਇਹ ਕਿਉਂ ਨਹੀਂ ਪਤਾ ਇਹਨਾਂ ਨੂੰ? ਕਿਤੇ ਏਦਾਂ ਤਾਂ ਨਹੀਂ ਵੀ ਬ੍ਰਾਹਮਣ ਦੇ ਨਾਲ ਰਲ ਕੇ ਇਹ ਤੁਹਾਡੇ ਪੁਰਖਿਆਂ ਦਾ ਇਤਿਹਾਸ ਦਬਾਉਣਾ ਚਾਹੁੰਦੇ ਆ? ਤੁਹਾਡੇ ਪੁਰਖਿਆਂ ਦਾ ਇਤਿਹਾਸ, ਦਾਸਾਂ ਦੇ ਘਰਾਂ ਦੇ ਵਿੱਚ ਸਿੰਘ ਨਾਮ ਰੱਖੇ ਜਾਂਦੇ ਸੀ, 1583, 1570, 1535, ਇਹ ਸਿਸਟਮ ਚੱਲਦਾ ਸੀ ਪਹਿਲਾਂ। ਅੱਛਾ, ਇੱਕ ਮੈਂ ਹੋਰ ਬਤਾ ਦਾਂ ਤੈਨੂੰ, ਸੌਖਾ ਤਰੀਕਾ ਪਤਾ ਲੱਗ ਜਾਣਾ। ਜਿਹੜਾ ਮਾਧੋ ਦਾਸ ਵੈਰਾਗੀ ਆ, ਜਿਹਨੂੰ ਇਹ ਕਹਿੰਦੇ ਆ ਵੀ ਮਾਧੋ ਦਾਸ ਕੋਲ ਹਿਰਨੀ ਦੇ ਬੱਚੇ ਮਰ ਗਏ ਸੀ, ਉਹ ਵੈਰਾਗੀ ਹੋ ਗਿਆ ਸੀ। ਨਹੀਂ, ਦਾਸਾਂ ਦੇ ਦਾਸ ਦਾ ਪੁੱਤਰ ਸੀ ਉਹਦੇ, ਉਹ ਬਹੁਤ ਵੱਡਾ ਉਹ ਰਾਜਾ ਸੀ। ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੇ ਕੋਲ ਚੱਲ ਕੇ ਗਏ ਨੇ, ਉੱਥੇ ਰਹੇ ਨੇ। ਉਹ ਗੁਰੂ ਗੋਬਿੰਦ ਸਿੰਘ ਨੇ ਸਾਰੀਆਂ ਗੱਲਾਂ ਦੱਸੀਆਂ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਉੱਤੇ ਹਮਲਾ ਹੋਇਆ, ਉਹਨਾਂ ਲੋਕਾਂ ਨੇ ਧੱਕਾ ਕੀਤਾ ਸਾਰਾ ਪਰਿਵਾਰ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਇਹ ਦੱਸਣ ਗਏ ਸੀ ਕਿ ਸਾਡੇ ਕੋਲ ਆਹ ਸੋਚ ਦੇ ਨਾਲ ਅਸੀਂ ਚੱਲ ਰਹੇ ਹਾਂ। ਜਦੋਂ ਬੰਦਾ ਸਿੰਘ ਬਹਾਦਰ ਨੂੰ ਦੱਸੀਆਂ ਗਈਆਂ ਗੱਲਾਂ ਇਹ, ਬੰਦਾ ਸਿੰਘ ਬਹਾਦਰ ਨੂੰ ਗੱਲਾਂ ਦੱਸੀਆਂ, ਬੰਦਾ ਸਿੰਘ ਬਹਾਦਰ ਨੂੰ ਪਤਾ ਲੱਗ ਗਿਆ ਵੀ ਉਹੀ ਬਾਣੀ ਤੋਂ ਅਸੀਂ ਚੱਲ ਰਹੇ ਹਾਂ, ਉਹੀ ਬਾਣੀ ਤੋਂ ਗੁਰੂ ਗੋਬਿੰਦ ਸਿੰਘ ਚੱਲ ਰਹੇ ਆ।
ਪਰ ਇਹਨਾਂ ਨੇ ਪੇਸ਼ ਕਿੱਦਾਂ ਕੀਤਾ? ਬੰਦਾ ਸਿੰਘ ਬਹਾਦਰ ਤਾਂ, ਉਹ ਤਾਂ ਕੀ ਨਾਂ ਦਾ, ਹਿਰਨੀ ਦੇ ਬੱਚੇ ਮਾਰੇ, ਹਿਰਨੀ ਦੇ ਬੱਚੇ ਮਾਰ ਕੇ ਉਹ ਬੈਰਾਗੀ ਹੋ ਗਿਆ ਸੀ, ਬੈਰਾਗ 'ਚ ਹੋ ਗਿਆ, ਉਹ ਜਾਣੀ ਕਿ ਕਹਿਣ ਦਾ ਜੋਗੀ ਸੀਗਾ, ਉਹ ਏਦਾਂ ਕਰਦਾ ਸੀ ਭਗਤ। ਕਿਆ ਬੇਸ਼ਰਮਪੁਣਾ ਇਹਨਾਂ ਨੇ ਬਣਾਇਆ। ਔਰ ਇਹ ਬਣਾਇਆ ਕਿਹਨੇ ਸਾਰਾ? ਲਿਖਣ ਵਾਲਾ ਕੌਣ ਆ? ਬੰਦਾ ਸਿੰਘ ਬਹਾਦਰ ਦੇ ਬਾਰੇ ਲਿਖਣ ਵਾਲਾ ਕੌਣ ਆ? ਕੌਣ ਆ? <laughs> ਕੌਣ ਆ? ਢੁੱਠਾਂ ਵਾਲੇ, ਜਿਨ੍ਹਾਂ ਨੇ ਸਟੇਜਾਂ ਦੇ ਉੱਤੇ ਸੁਣਾਇਆ। ਹੁਣ ਬੰਦਾ ਸਿੰਘ ਬਹਾਦਰ ਦਾ ਨਾਮ ਵੀ ਮਾਧੋ, ਇਹਨੀ ਨਾਲ ਸਿੰਘ ਘੜ ਦਿੱਤਾ, ਕਿਉਂਕਿ ਸਿੰਘ ਇਹਨਾਂ ਲੋਕਾਂ ਨੇ, ਗੁਰੂ ਗੋਬਿੰਦ ਸਿੰਘ ਨੇ ਸਿੰਘ ਪੈਦਾ ਕੀਤਾ, ਉਹਦਾ ਨਾਮ ਹੀ ਪਹਿਲਾਂ ਸਿੰਘ ਸੀ, ਮਾਧੋ ਸਿੰਘ। ਜੇ 1583 ਦੇ ਵਿੱਚ ਭਗਵਾਨ ਦਾਸ ਦੇ ਘਰ ਮਾਧੋ ਸਿੰਘ ਨਾਮ ਰੱਖਿਆ ਜਾ ਸਕਦਾ, ਮਾਨ ਸਿੰਘ ਨਾਮ ਰੱਖਿਆ ਜਾ ਸਕਦਾ, ਤਾਂ ਮੈਨੂੰ ਇਹ ਦੱਸੋ ਬਈ ਉਹ ਸਿੰਘ, ਤੁਸੀਂ ਤਾਂ ਕਹਿੰਦੇ 1699 ਵਿੱਚ ਸਿੰਘ ਨਾਮ ਦਿੱਤਾ ਗੁਰੂ ਗੋਬਿੰਦ ਸਿੰਘ ਨੇ, ਬਈ ਹੁਣ ਮੈਨੂੰ ਦੱਸੋ ਬਈ ਉਹ ਸਿੰਘ ਜਿਹੜਾ ਸੀ ਉਹ ਕਿੱਥੋਂ ਆਇਆ ਸੀ? ਜਿਹੜਾ ਮਾਧੋ ਸਿੰਘ ਬੰਦਾ ਸਿੰਘ ਬਹਾਦਰ ਸੀ, ਉਹ ਕਿੱਥੋਂ ਆਇਆ? ਮਾਧੋ ਹੀ ਨਾਮ ਕਿਉਂ ਰੱਖਿਆ ਜਾਂਦਾ ਸੀ? ਇਹਦਾ ਮਤਲਬ ਇਹ ਜਿਹੜੀਆਂ ਵੱਡੀਆਂ ਢੁੱਠਾਂ ਵਾਲੇ ਆ, ਜਿਹੜੇ ਆਰਐਸਐਸ ਦੇ, ਆਰਐਸਐਸ ਤਾਂ ਬਣੀ ਹੈਗੀ ਹੁਣ, ਪਰ ਆਰਐਸਐਸ ਨੂੰ ਬਣਾਉਣ ਵਾਲਾ ਕੌਣ ਆ? ਉਹੋ ਹੀ ਬ੍ਰਾਹਮਣ, ਜਿਹੜਾ ਵਰਨ ਵੰਡ ਕਰਦਾ, ਮਨੁੱਖਾਂ ਨੂੰ ਪਾੜੋ ਤੇ ਰਾਜ ਕਰੋ। ਸਮਝ ਆ ਰਹੀ ਆ? ਔਰ ਤੁਹਾਡੇ ਪੁਰਖਿਆਂ ਦਾ ਇਤਿਹਾਸ ਇਹਨਾਂ ਲੋਕਾਂ ਨੇ ਖਤਮ ਕੀਤਾ। ਆ ਜਿਹੜੇ ਸਾਡੇ ਵੀ ਹੁਣ ਧਿਆਨ ਨਾਲ ਸੁਣ ਲਿਓ, ਇਹਨਾਂ ਨੇ ਇਹ ਕਹੀ ਜਾਂਦੇ ਆ, ਲਓ ਜੀ 52 ਰਾਜੇ, 52 ਰਾਜਿਆਂ ਦਾ ਇਤਿਹਾਸ ਕਦੋਂ ਲੱਭੂਗੇ? ਇਹਨਾਂ ਨੇ ਕੀ ਕਰਨਾ? ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਨਹੀਂ ਪੜ੍ਹਨਾ ਜਿਹਦੇ ਵਿੱਚ ਇਤਿਹਾਸ ਲਿਖਿਆ ਹੋਇਆ ਨਾ, ਉਹ ਨਹੀਂ ਲੱਭਣਾ ਇਹਨਾਂ ਨੇ, ਨਾ ਇਹਨਾਂ ਨੇ ਉਹਨੂੰ ਪੜ੍ਹਨਾ। ਇਹਨਾਂ ਨੇ ਜੋ ਬ੍ਰਾਹਮਣ ਦੀਆਂ ਲਿਖੀਆਂ ਹੋਈਆਂ ਕਿਤਾਬਾਂ ਉਹ ਪੜ੍ਹਨੀਆਂ। ਤੇ ਬ੍ਰਾਹਮਣ ਨੇ ਤੁਹਾਡੇ ਪੁਰਖਿਆਂ ਦਾ ਇਤਿਹਾਸ ਖਤਮ ਕਰਨ ਵਾਸਤੇ ਕਿਤਾਬਾਂ ਲਿਖੀਆਂ ਹੋਈਆਂ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਗੁਰੂ ਨਾਨਕ ਦਾਸਾਂ ਦੀ ਧੂੜ ਮੰਗਦਾ ਬਈ ਮੈਨੂੰ ਦਾਸਾਂ ਦੀ ਕਿਤੇ ਧੂੜ ਮਿਲ ਜਾਵੇ, ਮੇਰੇ ਪਾਤਸ਼ਾਹ ਦਾਸਾਂ ਦੀ ਧੂੜ ਮੰਗਦੇ ਆ। ਹੁਣ ਦਾਸ ਕੌਣ ਸੀ? ਜਿਹੜੇ ਰਾਜੇ ਪੰਡਤ ਨੇ, ਬ੍ਰਾਹਮਣ ਨੇ ਗੁਲਾਮ ਕੀਤੇ ਹੋਏ ਸੀ, ਉਹਨਾਂ ਰਾਜਿਆਂ ਨੂੰ ਬ੍ਰਾਹਮਣ ਦੇ ਸਾਹਮਣੇ ਖੜਾ ਕਰਦਾ। ਉਹ ਆਂਹਦਾ, ਬਣ ਬੰਦਾ ਬਣ, ਮਨੁੱਖਤਾ ਕਹਿੰਦੀ ਆ। ਇਸ ਕਰਕੇ ਜਿਹੜਾ ਇਤਿਹਾਸ ਆ ਉਹਨੂੰ ਧਿਆਨ ਦੇ ਨਾਲ ਦੇਖੋ। ਇਹ ਜਿਹੜਾ ਅਲਵਰ ਸ਼ਹਿਰ ਦੇ ਵਿੱਚ ਕਿਲ੍ਹਾ ਆ, ਇਹ ਦਾਸਾਂ ਦਾ ਕਿਲ੍ਹਾ ਸੀ। ਔਰ ਯਾਦ ਰੱਖਿਓ, ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸੈਰੀ ਸੋ ਮੀਤ ਹਮਾਰਾ। ਔਰ ਬਾਣੀ ਦੇ ਨਾਲ ਇਹ ਇਤਿਹਾਸ ਚੱਲਦਾ ਸੀ, ਬਾਣੀ ਦੇ ਨਾਲ ਰਾਜੇ ਉਹ ਕੰਮ ਕਰਦੇ ਸੀ, ਬਾਣੀ ਦੇ ਨਾਲ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਚੱਲਦੇ ਸੀ, ਇਸੇ ਤਰ੍ਹਾਂ ਬੰਦਾ ਸਿੰਘ ਬਹਾਦਰ ਚੱਲਦੇ ਸੀ, ਇਸੇ ਤਰ੍ਹਾਂ ਭਗਵਾਨ ਦਾਸ ਦੇ ਘਰ ਦੇ ਵਿੱਚ ਇਹ ਬਾਣੀ ਚੱਲਦੀ ਸੀ। ਉਹਨਾਂ ਦੀਆਂ ਇੱਕ ਰਿਆਸਤਾਂ ਸੀਗੀਆਂ, ਕੁਲਾਂ ਸੀਗੀਆਂ, ਉਹ ਇੱਕ ਜਗ੍ਹਾ ਨਹੀਂ ਚੱਲਦੇ ਸੀ। ਇਹ ਤਾਂ ਪਾਤਸ਼ਾਹੀਆਂ ਦਾ ਇਦਾਂ ਹੀ ਗਾਂਹ ਤੋਂ ਗਾਂਹ, ਗਾਂਹ ਤੋਂ ਗਾਂਹ ਦਾਸ ਸੀ। ਇਹਨਾਂ ਦਾਸਾਂ ਦਾ ਇਤਿਹਾਸ ਖਤਮ ਕਰਨ ਵਾਸਤੇ।
भास्कर के मुताबिक। क्या है इस किले का इतिहास? ये किला राजस्थान के अलवर जिले में स्थित है। भानगढ़ के पुराने कस्बे की स्थापना 16वीं शताब्दी में तत्कालीन आमेर के शासक राजा भगवान दास ने की, जिसे बाद में मानसिंह के भाई माधो सिंह की रियासत की राजधानी बना दिया गया। माधो सिंह मुगल सम्राट अकबर के दरबार में दीवान थे।
ਜਿਹੜੀਆਂ ਗੌਰਮੈਂਟਾਂ ਨੇ ਉਹ ਭੂਤਾਂ ਨੂੰ ਮੰਨਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ। ਉੱਥੇ ਹੁਣ ਰਾਤ ਰਹਿ ਨਹੀਂ ਸਕਦਾ ਉੱਥੇ ਕੋਈ। ਉਹਨੂੰ ਪਤਾ ਆ ਵੀ ਜੇ ਕੋਈ ਬੰਦਾ ਉੱਥੇ ਰਾਤ ਰਿਹਾ, ਉਹਨੂੰ ਪਤਾ ਲੈਣਾ ਉੱਥੇ ਹੈ ਹੀ ਕੁਝ ਨਹੀਂ, ਕੋਈ ਭੂਤ ਨਹੀਂ ਉੱਥੇ। ਇਹ ਸਿਰਫ ਤੁਹਾਡੇ ਪੁਰਖਿਆਂ ਦਾ ਇਤਿਹਾਸ ਖਤਮ ਕਰਨ ਵਾਸਤੇ ਅੱਜ ਇਹਨਾਂ ਨੂੰ ਤੁਸੀਂ ਵੋਟਾਂ ਪਾ ਕੇ ਜਿਤਾਉਂਦੇ ਹੋ ਨਾ, ਇਹ ਸਭ ਤੋਂ ਵੱਡੇ ਗੁੰਡੇ ਨੇ, ਸਭ ਤੋਂ ਵੱਡੇ ਗੁੰਡੇ ਮੇਨ ਇਹ ਉਹੀ ਹੀ ਨੇ। ਟਾਹਣੀ ਆ, ਮੁੱਢ ਇੱਕੋ ਹੀ ਆ ਇਹਨਾਂ ਦਾ, ਜੜ ਇਹਨਾਂ ਦੀ ਇੱਕੋ ਹੀ ਆ। ਤੇ ਹੁਣ ਤੁਸੀਂ ਕੀ ਕਰ ਰਹੇ ਹੋ? ਸਤਿਗੁਰੂ ਰਵਿਦਾਸ ਮਹਾਰਾਜ ਦਾਸਾਂ ਦਾ, ਜੇ ਤੁਸੀਂ ਕਹਿੰਦੇ ਆ ਬਈ ਅਸੀਂ ਦਾਸ ਆ ਜੀ, ਅਸੀਂ ਤਾਂ ਗੁਰੂ ਦੇ ਦਾਸ ਆ, ਉਹ ਦਾਸ ਏਦਾਂ ਬਣਿਆ ਜਾਂਦਾ? ਅੱਜ ਕਬੀਰ ਸਾਹਿਬ ਦਾ ਪ੍ਰਕਾਸ਼ ਪੁਰਬ ਆ। ਮੈਂ ਇਹ ਤਾਂ ਇਤਿਹਾਸ ਸੁਣਾਉਣ ਲੱਗਾ ਤੁਹਾਨੂੰ। ਮੈਂ ਕਿਹਾ ਮੈਂ ਗੱਲ ਤਾਂ ਸ਼ੁਰੂ ਕਰਾਂ ਜਰਾ, ਸੁਣਿਓ ਜ਼ਰੂਰ।